ਫਿਰੋਜ਼ਪੁਰ ਦੇ ਕਸਬਾ ਮਮਦੋਟ ਪਿੰਡ ਹਜ਼ਾਰਾ ਸਿੰਘ ਵਾਲਾ ਵਿਖੇ ਪੰਚਾਇਤੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਭਿੜੀਆਂ। ਪੰਜ ਤੋਂ ਜ਼ਿਆਦਾ ਲੋਕ ਹੋਏ ਜ਼ਖਮੀ। ਇੱਕ ਦੂਜੇ ਉੱਪਰ ਜੰਮ ਕੇ ਚਲਾਏ ਇੱਟਾਂ ਰੋੜੇ ਤੇ ਤੇਜ਼ ਧਾਰ ਹਥਿਆਰ ਨਾਲ ਕੀਤਾ ਹਮਲਾ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਝਗੜੇ ਦਾ ਵੀਡੀਓ ਵੀ ਆਇਆ ਸਾਹਮਣੇ। ਕਿਸ ਤਰ੍ਹਾਂ ਇੱਕ ਦੂਜੇ ਉੱਪਰ ਡਾਂਗਾ ਸੋਟੇ ਅਤੇ ਇੱਟਾਂ ਰੋੜਿਆਂ ਨਾਲ ਕੀਤਾ ਜਾ ਰਿਹਾ ਹਮਲਾ। ਫਿਰੋਜ਼ਪੁਰ ਵਿੱਚ ਇੱਕ ਵਾਰ ਫਿਰ ਪਾਣੀ ਨਾਲੋਂ ਪਤਲਾ ਖੂਨ ਹੋਇਆ ਅਤੇ ਆਪਸ ਵਿੱਚ ਭਰਾ ਅਤੇ ਰਿਸ਼ਤੇਦਾਰ ਪੰਚਾਇਤੀ ਜ਼ਮੀਨ ਨੂੰ ਲੈ ਕੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਹਨ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਦੇ ਕਸਬਾ ਮਮਦੋਟ ਪਿੰਡ ਹਜ਼ਾਰਾ ਸਿੰਘ ਵਾਲਾ ਵਿਖੇ ਦੋ ਭਰਾਵਾਂ ਵੱਲੋਂ ਪੰਚਾਇਤੀ ਜ਼ਮੀਨ ਨੂੰ ਲੈ ਕੇ ਇੱਕ ਦੂਜੇ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਬਾਬਤ ਪੁਲਿਸ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਲਵਿੰਦਰ ਸਿੰਘ ਆਪਣੇ ਪਰਿਵਾਰ ਨਾਲ ਆਪਣੇ ਘਰ ਦੇ ਵਿੱਚ ਮੌਜੂਦ ਸੀ ਤਾਂ ਉਸ ਦੇ ਤਾਇਆ ਵੱਲੋਂ ਉਹਨਾਂ ਉੱਪਰ ਹਮਲਾ ਕਰ ਦਿੱਤਾ ਗਿਆ ਅਤੇ ਇੱਟਾਂ ਰੋੜੇ ਇੱਕ ਦੂਜੇ ਉੱਪਰ ਦੋਨਾਂ ਧਿਰਾਂ ਵੱਲੋਂ ਚਲਾਏ ਗਏ ਅਤੇ ਡਾਂਗਾ ਸੋਟੇ ਵੀ ਮਾਰੇ ਗਏ। ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਜ਼ਖਮੀ ਬਲਵਿੰਦਰ ਸਿੰਘ ਨੇ ਦੱਸਿਆ, ਉਹਨਾਂ ਪਾਸ ਪੰਚਾਇਤ ਦੀ ਕਨਾਲ ਜ਼ਮੀਨ ਹੈ ਜਿਸ ਉੱਪਰ ਉਹਨਾਂ ਦਾ ਕਬਜ਼ਾ ਹੈ, ਪਰ ਉਸ ਦੇ ਸ਼ਰੀਕੇ ਤਾਏ ਅਤੇ ਹੋਰੀ ਉਸ ਜ਼ਮੀਨ ਉੱਪਰ ਕਬਜ਼ਾ ਕਰਨਾ ਚਾਹੁੰਦੇ ਹਨ, ਜਿਸ ਨੂੰ ਲੈ ਕੇ ਉਹਨਾਂ ਨੇ ਹਮਲਾ ਕੀਤਾ ਅਤੇ ਜਿਸ ਵਿੱਚ ਪਰਿਵਾਰ ਦੇ ਤਿੰਨ ਲੋਕਾਂ ਨੂੰ ਸੱਟਾਂ ਵੱਜੀਆਂ ਹਨ, ਜਿਸ ਬਾਬਤ ਝਗੜੇ ਦਾ ਵੀਡੀਓ ਵੀ ਸਾਹਮਣੇ ਆਇਆ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਦੋਨੋਂ ਧਿਰਾਂ ਇੱਕ ਦੂਜੇ ਦੇ ਖੂਨ ਦੀਆਂ ਪਿਆਸੀਆਂ ਹੋਈਆਂ ਨੇ, ਇੱਕ ਦੂਜੇ ਉੱਪਰ ਇੱਟਾਂ ਰੋੜਿਆਂ ਨਾਲ ਹਮਲਾ ਕਰਕੇ ਡਾਂਗਾ ਸੋਟੇ ਵੀ ਚਲਾ ਰਹੇ ਨੇ। ਉੱਥੇ ਹੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ, ਇਸ ਝਗੜੇ ਸੰਬੰਧੀ ਉਹਨਾਂ ਨੂੰ ਸੂਚਨਾ ਮਿਲੀ ਸੀ ਅਤੇ ਇਸ ਸਬੰਧ ਵਿੱਚ ਪੀੜਤ ਜ਼ਖਮੀ ਹਸਪਤਾਲ ਵਿੱਚ ਭਰਤੀ ਹਨ। ਜਿਸ ਤਰ੍ਹਾਂ ਹੀ ਉਹਨਾਂ ਨੂੰ ਮੈਡੀਕਲ ਰਿਪੋਰਟ ਪ੍ਰਾਪਤ ਹੋਵੇਗੀ, ਪੀੜਤਾ ਦੇ ਬਿਆਨ ਲੈ ਕੇ ਆਰੋਪੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਗੱਲਬਾਤ ਹੋਈ ਜਿਹੜਾ ਝਗੜਾ?
ਮੇਰਾ ਨਾਂ ਸੰਤੋਸ਼ ਹੈ, ਅਸੀਂ ਹਜ਼ਾਰੇ ਤੋਂ ਰਹਿਣ ਵਾਲੇ ਹਾਂ।
ਹਜ਼ਾਰੇ ਤੋਂ ਰਹਿਣ ਵਾਲੇ?
ਹਾਂਜੀ, ਤੇ ਰਾਤ ਲੜਾਈ ਹੋਈ ਸੀ। ਪਹਿਲਾਂ ਉਹਨਾਂ ਤਿੰਨੇ ਪਿਓ ਪੁੱਤਰ ਸਾਨੂੰ ਧਮਕੀਆਂ ਦਿੰਦੇ ਸੀ ਤੇ ਇੱਟ ਰੋੜਾ ਚਲਾਉਂਦੇ ਰਹੇ। ਉਸ ਤੋਂ ਬਾਅਦ ਸਾਨੂੰ ਸਰਪੰਚ ਠੱਲ ਗਿਆ, ਅਸੀਂ ਘਰੇ ਆ ਗਏ ਤੇ ਤਿੰਨੇ ਜਣੇ ਅਸੀਂ ਘਰੇ ਸੀ। ਮੇਰਾ ਹਸਬੈਂਡ ਬਲਵਿੰਦਰ ਤੇ ਮੇਰੀ ਮੰਮੀ ਕ੍ਰਿਸ਼ਨਾ ਰਾਣੀ ਤੇ ਮੈਂ, ਤਿੰਨੋਂ ਜਣੇ ਘਰੇ ਸੀ। ਤੇ ਉਸ ਤੋਂ ਬਾਅਦ ਉਹਨਾਂ ਗੁੰਡੇ ਮੰਗਵਾ ਲਏ ਤੇ ਉਹ ਪੋਜੂ ਕੇ ਦੇ ਗੁੰਡੇ ਹੈਗੇ ਸੀ ਤੇ ਕੁਝ ਇਹਨਾਂ ਦੇ ਭੂਆ ਵਰੀ ਲੱਗਦੇ ਆ, ਤਿੰਨ ਜਣੇ ਉਹ ਸੀ ਤੇ ਆ ਕੇ ਸਾਡੇ ਸਿੱਧਾ ਗਲ ਪੈ ਗਏ ਤੇ ਫਿਰ ਮੇਰੇ ਇਹਦੇ ਸੱਟਾਂ ਲਾਈਆਂ, ਫਿਰ ਮੇਰੇ ਕੁਹਾੜੀ ਮਾਰ ਦਿੱਤੀ ਤੇ ਗੋਡੇ ਤੇ ਵੀ ਮਾਰ ਦਿੱਤੀ ਡਾਂਗ ਜੀ। ਉਸ ਤੋਂ ਬਾਅਦ ਮੰਮੀ ਤੇ ਫਿਰ ਟੰਬ ਮਾਰਿਆ ਨੇ ਕੰਡ ਵਾਲੇ, ਤੇ ਇਸ ਤਰ੍ਹਾਂ ਸਾਡੇ ਨਾਲ ਘਰੇ ਗਲ ਪਈ ਗਏ ਨੇ ਕਿੰਨਾ ਟਾਈਮ।
ਘਰੇ ਭੰਨ ਤੋੜ ਵੀ ਕੀਤੀ ਨੇ?
ਹਾਂਜੀ, ਭੰਨ ਤੋੜ ਵੀ ਕੀਤੀ ਨੇ, ਗੇਟ ਵੀ ਭੰਨ ਦਿੱਤਾ ਨੇ। ਅੰਦਰ ਸੋਨਾ ਸੋਨਾ ਪਿਆ ਸੀ, ਅੰਦਰ ਵੀ ਜਾਂਦੇ ਸੀ ਤੇ ਪਰ ਅਸੀਂ ਰੋਕ ਲਿਆ ਸੀ ਅੱਗੋਂ।
ਤੁਹਾਡੇ ਵਿਆਹ ਦਾ ਸੀਗਾ?
ਹਾਂਜੀ।
ਹੁਣ ਹੋਇਆ ਵਿਆਹ ਤੁਹਾਡਾ?
ਹਾਂਜੀ, ਸਾਡਾ ਵਿਆਹ ਥੋੜਾ ਟਾਈਮ ਹੀ ਹੋਇਆ ਹੋਏ ਨੂੰ।
ਵੀ ਘਰੇ ਗਹਿਣੇ ਰੱਖੇ ਹੋਏ ਸੀ?
ਹਾਂਜੀ, ਤੇ ਅੰਦਰ ਵੜਦੇ ਸੀ, ਅੰਦਰ ਤੱਕ ਗਏ ਸੀ, ਪਰ ਫਿਰ ਜਦੋਂ ਮੈਨੂੰ ਸੱਟ ਲੱਗ ਗਈ, ਮੈਂ ਡਿੱਗ ਪਈ।
ਹਾਂ।
ਉਸ ਤੋਂ ਬਾਅਦ ਫਿਰ ਇਹਦੇ ਮੰਮੀ ਦੇ ਗਲ ਪੈਣ ਲੱਗ ਪਏ ਤੇ ਉਸ ਤੋਂ ਬਾਅਦ ਫਿਰ ਚਲੇ ਗਏ ਸੀ ਕੁੱਟਮਾਰ ਕਰਕੇ।
ਕਿੰਨੇ ਕੁ ਜਣੇ ਆਏ ਸੀਗੇ?
10-15 ਜਣੇ ਆ ਗਏ ਸੀ।
10 15, ਸਾਰਿਆਂ ਦਾ ਤਾਂ ਹਥਿਆਰ ਸੀਗੇ?
ਹਾਂਜੀ ਹਾਂਜੀ, ਸਾਰਿਆਂ ਦੇ ਹਥਿਆਰ ਸੀ।
ਵਜ੍ਹਾ ਕੀ ਸੀਗੀ?
ਵਜ੍ਹਾ ਪੈਲੀ ਦੇ ਸੀ ਕਿ ਸਾਡੀ ਪੈਲੀ ਅਸੀਂ ਕਹੇ ਪੰਚਾਇਤੀ ਹੈਗੀ ਹੈ ਪੈਲੀ ਤਾਂ, ਪਰ ਉਹਨਾਂ ਕੀ ਕਨਾਲ ਪੈਲੀ ਅਸੀਂ ਵਾਹੁੰਦੇ ਸੀ ਤੇ ਵਾਹੁੰਦੇ ਉਹੀ, ਇਸ ਵਾਰ ਉਹਨਾਂ ਸਾਰੀ ਵਾਹ ਲਈ।
ਕੀ ਠੇਕੇ ਤੇ ਕਿ ਕਾਹਦੇ?
ਉੱਦਾਂ ਹੀ ਪੈਲੀ ਵਾਹ ਲਈ ਆ।
ਕੀ ਸਰਕਾਰੀ ਪੈਲੀ?
ਹਾਂਜੀ, ਪੰਚਾਇਤੀ ਦੀ।
ਹੂੰ ਹੂੰ
ਦੂਜੀ ਸੀ ਪਹਿਲੀ ਕਨਾਲ ਸਾਡੀ, ਉਹਨਾਂ ਦੀ ਵੀ ਕਹਿੰਦੇ ਸਾਨੂੰ ਪੈਲੀ ਆਂਦੇ।
ਜ਼ਮੀਨ ਤੇ ਕਬਜ਼ਾ ਕਰਦੇ ਸੀਗੇ?
ਹਾਂਜੀ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ। ਤੁਹਾਡੇ ਕੋਲ ਵੀਡੀਓ ਵੀ ਹੈ ਇਹਨਾਂ ਨਾਲ?
ਹਾਂਜੀ ਹਾਂਜੀ, ਵੀਡੀਓ ਵੀ ਹੈਗੀ ਆ।
ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਹਜ਼ਾਰਾ ਸਿੰਘ ਵਾਲਾ।
ਤੇ ਬਲਵਿੰਦਰ ਸਿੰਘ, ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਤੇ ਕੁੱਟਮਾਰ ਹੋਈ, ਹਮਲਾ ਆਇਆ? ਘਰ ਘਰ 'ਚ ਹੋਇਆ?
ਹਾਂਜੀ, ਘਰੇ ਆ ਕੇ ਗਲ ਪਏ ਆ ਸਾਡੇ।
ਘਰ ਦੇ ਵਿੱਚ ਵੜ ਕੇ ਹੋਇਆ?
ਹਾਂਜੀ।
ਕਿੰਨੇ ਕੁ ਜਿਹੜੇ ਆ ਗਏ ਸੀ ਗੁੰਡੇ?
ਇਹ ਹੈਗੇ ਸੀ 15 16 ਜਣੇ।
ਕੀ ਕੀ ਕਾਰਨ ਕੀ ਬਣ ਗਿਆ ਜਿਹੜਾ?
ਕਾਰਨ ਸਾਡਾ ਜ਼ਮੀਨ ਦਾ ਝਗੜਾ ਸੀਗਾ ਥੋੜ੍ਹੇ ਦਿਨ ਪਹਿਲਾਂ ਦਾ, ਤੇ ਦੂਜੀ ਧਿਰ ਕਹਿੰਦੀ ਹੈ ਵੀ ਸਾਨੂੰ ਕਨਾਲ ਤੁਹਾਡੇ ਵੱਲੋਂ ਆਉਂਦੀ ਹੈ ਲੈਣੀ ਤੁਹਾਡੇ ਹਿੱਸੇ ਚੋਂ, ਤੇ ਮੈਂ ਕਿਹਾ ਸੀਗਾ ਵੀ ਤੁਸੀਂ ਨਿਸ਼ਾਨਦੇਹੀ ਕਰਾ ਲਓ, ਜੇ ਤੁਹਾਨੂੰ ਲੈਣੀ ਆਉਂਦੀ ਤੁਸੀਂ ਆਪਦਾ ਵੱਟ ਪਾ ਲਓ।
ਹੂੰ। ਹੂੰ। ਹੂੰ।
ਤੇ ਉਹ ਕਹਿੰਦੇ ਅਸੀਂ ਐਵੇਂ ਵੱਟ ਪਾਉਣੀ ਆ।
ਕਿੰਨੀ ਜ਼ਮੀਨ ਦਾ ਰੌਲਾ ਸੀਗਾ?
ਕਨਾਲ ਇੱਕ ਦਾ।
ਤੇ ਵਿਰੋਧੀ ਧਿਰ ਕਬਜ਼ਾ ਕਰਨ ਆਈ ਸੀਗੀ?
ਹਾਂ, ਵਿਰੋਧੀ ਧਿਰ ਰਾਤ ਤਾਂ ਕੁੱਟਮਾਰ ਕਰਨ ਆਏ ਸੀਗੇ, ਜਾਨੋਂ ਇੱਕ ਹਿਸਾਬ ਤੇ ਮਾਰਨੀ ਆਏ ਸੀਗੇ।
ਵਿਆਹ ਤੁਹਾਡਾ ਕਦੋਂ ਹੋਇਆ?
ਵਿਆਹ ਹੋ ਗਏ 6 ਮਹੀਨੇ ਹੋ ਗਏ ਆ।
ਹਾਂ, ਤੇ ਘਰ ਦੇ ਗਹਿਣੇ ਗੁਹਣੇ ਪਏ?
ਤੇ ਹਾਂਜੀ, ਗਹਿਣੇ ਗੁਣੇ ਪਏ ਸੀ ਸਾਰਿਆਂ ਦੇ ਹੱਥ 'ਚ, ਕਿਸੇ ਦੇ ਹੱਥ ਕੁਹਾੜੀ, ਕਿਸੇ ਦੇ ਹੱਥ ਕਿਰਪਾਨ, ਕਿਸੇ ਦੇ ਗੜਾਸਾ। ਸਾਰਿਆਂ ਨੇ ਕੋਈ ਕਸਰ ਨਹੀਂ ਛੱਡੀ ਸਾਨੂੰ ਜਾਨੋਂ ਮਾਰਨ ਤੋਂ।
ਹੂੰ।
ਤੇ ਮੈਨੂੰ ਵੀ ਸੱਟਾਂ ਮਾਰੀਆਂ ਨੇ ਤੇ ਮੇਰੇ ਘਰ ਦੇ ਨੂੰ ਵੀ ਕੁਹਾੜੀ ਵੀ ਨਾਲ ਵਾਰ ਕੀਤਾ ਆ ਤੇ ਮੇਰੀ ਮਾਤਾ ਨੂੰ ਵੀ।
ਹਾਂ। ਕਿੰਨੇ ਜਣੇ ਜ਼ਖਮੀ ਹੋ ਗਏ ਪਰਿਵਾਰ ਦੇ ਵਿੱਚ?
ਕੁੱਲ ਤਿੰਨ ਮੈਂਬਰ ਜੀ।
ਵੀਡੀਓ ਵੀ ਤੁਹਾਡੇ ਕੋਲ ਨਾਲ?
ਹਾਂਜੀ।
ਜਿੱਥੇ ਗੁੰਡਾਗਰਦੀ ਕੀਤੀ?
ਹਾਂਜੀ, ਘਰੇ ਆ ਕੇ।
ਸ਼ਰੇਆਮ ਗੁੰਡਾਗਰਦੀ ਹੋਈ?
ਹਾਂਜੀ, ਸ਼ਰੇਆਮ, ਬਿਲਕੁਲ ਸ਼ਰੇਆਮ।
ਹੂੰ।
ਹੋਰ ਹੁਣ ਕੀ ਮੰਗ ਤੁਹਾਡੀ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਵਾਇਆ ਜਾਵੇ। ਸਾਡੇ ਪਹਿਲਾਂ ਵੀ ਸਾਡੇ ਡੈਡੀ ਨੂੰ ਇਹਨਾਂ ਗੋਲੀ ਮਾਰ ਕੇ ਮਤਲਬ ਕਿ ਕਤਲ ਕਰ ਦਿੱਤਾ ਸੀਗਾ।
ਕਤਲ ਕੀਤਾ ਜ਼ਮੀਨ ਪਿੱਛੇ?
ਹਾਂਜੀ, ਜ਼ਮੀਨ ਪਿੱਛੇ। ਤੇ ਹੁਣ ਇਹ ਸਾਨੂੰ ਮਾਰਨਾ ਚਾਹੁੰਦੇ ਆ।
ਕੀ ਲੱਗਦੇ ਨੇ ਤੁਹਾਡੇ ਰਿਸ਼ਤੇਦਾਰ ਨੇ ਕੌਣ?
ਹਾਂਜੀ, ਇੱਕ ਮੇਰਾ ਫੁੱਫੜ ਲੱਗਦਾ ਆ ਤੇ ਇੱਕ ਮੇਰਾ ਤਾਇਆ ਲੱਗਦਾ ਆ।
ਜਿਹਨਾਂ ਨੇ ਹਮਲਾ ਕੀਤਾ?
ਹਾਂਜੀ।
ਤਾਏ ਨੇ ਕਰਵਾਇਆ?
ਤਾਏ ਨੇ ਤੇ ਫੁੱਫੜ।
ਤਾਏ ਨੇ ਬੁਲਾਇਆ ਹੋਣਾ ਨਾ ਉਹਨੂੰ?
ਤਾਏ ਨੇ ਤੇ ਫੁੱਫੜ ਨੇ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਕੀਤਾ।
ਰਲ ਮਿਲ ਕੇ ਹਮਲਾ ਕੀਤਾ।
ਹਾਂਜੀ।
ਮੇਰਾ ਨਾਂ ਹਰਜਿੰਦਰ ਕੌਰ ਹੈ।
ਹਰਜਿੰਦਰ ਕੌਰ, ਇਹ ਤੁਹਾਡੀ ਫੈਮਿਲੀ ਹੈ?
ਹਾਂ, ਹਾਂਜੀ, ਇਹ ਮੇਰੇ ਭਰਾ ਆ, ਮੰਮੀ ਆ, ਮੇਰੀ ਭਾਬੀ ਆ।
ਹਾਂਜੀ।
ਇਹਨਾਂ ਤੇ ਹਮਲਾ ਰਾਤ ਨੂੰ ਕੀਤਾ ਸੀ। ਅਸੀਂ ਮੌਕੇ ਤੇ ਨਹੀਂ ਹੈਗੇ ਸੀ। ਅਸੀਂ ਪਾਸੇ ਵਿਆਹੇ ਹੋਏ ਆ ਰੀਮੇ ਕੇ ਪਿੰਡ ਉਤਾੜਵਲ ਤੇ ਉੱਥੋਂ ਆਏ, ਸਾਨੂੰ ਪਤਾ ਲੱਗਿਆ ਸੀ। ਦੇਖਿਆ ਕਿ ਭਾਬੀ ਨੂੰ ਕੁਹਾੜੀਆਂ ਨਾਲ ਮਾਰਿਆ ਸੀ। ਘਰੇ ਬਹੁਤ ਇੱਟਾਂ ਰੋੜੇ ਖਿਲਾਰੇ ਕਾਪੇ ਸੀ। ਮੰਮੀ ਵੀ ਨਹੀਂ ਹਾਲਤ ਵਿੱਚ ਹੈਗੀ ਸੀ ਬੋਲਣ ਨਾਲ ਸਾਡੇ ਨਾਲ ਗੱਲ ਕਰਕੇ। ਸਾਨੂੰ ਗੁਆਂਢੀਆਂ ਨੇ ਕਿਸੇ ਨੇ ਦੱਸਿਆ ਸੀ ਫੋਨ ਲਾ ਕੇ ਤੁਹਾਡੇ ਘਰ ਹਮਲਾ ਹੋ ਗਿਆ, ਗੁੰਡੇ ਆ ਗਏ ਆ। ਅਸੀਂ ਤਾਂ ਮੌਕੇ ਤੇ ਪਹੁੰਚੇ ਨਹੀਂ ਆ। ਬਾਅਦ ਚ ਅਸੀਂ ਆਏ ਤੇ ਵੇਖ ਮੰਮੀ ਨੂੰ ਕੋਈ ਹੋਸ਼ ਨਹੀਂ, ਨਾ ਭਾਬੀ ਨੂੰ, ਵੀਰੇ ਨੂੰ। ਅਸੀਂ ਚੁੱਕ ਕੇ ਇੱਥੇ ਲੈ ਆਂਦਾ। ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ। ਉਦੋਂ ਤਾਏ ਚਾਚੇ ਨੇ ਸਾਰੇ ਆ ਕੇ, ਫੁੱਫੜ ਮੇਰਾ, ਤਾਏ ਚਾਚੇ ਸਾਰੇ, ਉਹਨਾਂ ਨੂੰ ਗੁੰਡੇ ਸਦਵਾਲ 10 15, ਇਹਨਾਂ ਨੂੰ ਜਾਨੋਂ ਮਾਰਨ ਦਾ ਹਮਲਾ ਕੀਤਾ ਨੇ। ਸਾਨੂੰ ਇਨਸਾਫ ਚਾਹੀਦਾ ਵਾ। ਅੱਗੇ ਮੇਰੇ ਡੈਡੀ ਨੂੰ ਮਾਰਾ ਨੇ, ਸਾਨੂੰ ਕੋਈ ਕਾਰਵਾਈ ਨਹੀਂ।
ਇਹ ਜ਼ਮੀਨ ਦੇ ਖਾਤਰ ਹੀ ਤੁਹਾਡੇ ਡੈਡੀ ਨੂੰ ਮਾਰਿਆ?
ਹਾਂਜੀ। ਹਾਂਜੀ, ਦੋ ਕਨਾਲ ਇਹ ਮੇਰੇ ਤਾਇਆ ਤੇ ਮੇਰੇ ਫੁੱਫੜ ਵਰੀ।
ਇਹ ਕੌਣ ਕਬਜ਼ਾ ਕਰਨਾ ਚਾਹੁੰਦੇ ਨੇ?
ਦੋ ਕਨਾਲ ਹੈਗੀ ਹੈ ਜ਼ਮੀਨ, ਉਹ ਪੰਚਾਇਤੀ ਹੈਗੀ ਹੈ, ਕਿਸੇ ਦੇ ਨਹੀਂ ਹੱਕ ਦੇ ਹੈਗੀ। ਬਸ ਇਦਾਂ ਹੀ ਹੈ।
ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ?
ਹਾਂਜੀ, ਕਬਜ਼ਾ ਕਰਨਾ ਚਾਹੁੰਦੇ ਆ। ਸਾਨੂੰ ਇਨਸਾਫ ਚਾਹੀਦਾ। ਅੱਗੇ ਮੇਰੇ ਡੈਡੀ ਨੇ ਏਦਾਂ ਘਰੇ ਆ ਕੇ ਗੋਲੀ ਨਾਲ ਮਾਰਾ ਨੇ, ਹੁਣ ਮੇਰੇ ਭਰਾ ਤੇ ਭਰਜਾਈ ਤੇ ਉਹਨਾਂ ਤੇ ਹਮਲਾ ਕੀਤਾ ਨੇ।
ਹੂੰ।
ਸਾਨੂੰ ਇਨਸਾਫ ਦਿਓ। ਸਾਡੀ ਕੋਈ ਵੀ ਨਹੀਂ ਸੁਣਵਾਈ ਕਰਦਾ, ਨਾ ਇੱਥੋਂ ਦੀ ਬਸ ਪੁਲਿਸ ਵਾਲੇ ਵੀ ਨਹੀਂ ਸੁਣਦੇ ਪਏ।
ਤਾਂ
ਮੇਰੇ ਘਰ ਵਿੱਚ ਪਾਉਣਾ ਵੀ ਸਾਡਾ ਸਾਰਾ ਕੁਝ ਵੇਚ ਕੇ ਲੈ ਆਂਦਾ।
ਹੂੰ।
ਸਾਨੂੰ ਇਨਸਾਫ ਚਾਹੀਦਾ ਹੈ।
ਕੁਛ ਨਹੀਂ ਛੱਡਣਾ।
ਹੂੰ। ਹੁਣ ਸਾਹਿਬ ਨੇ
ਅਸੀਂ ਨਿੱਕੇ ਨਿੱਕੇ ਹੁੰਦੇ ਸੀ ਉਦੋਂ ਦੇ ਡੈਡੀ ਨੂੰ ਮਾਰਦੇ, ਉਹਨਾਂ ਦੇ ਤੁਹਾਨੂੰ ਵੀ ਮਾਰਨਾ ਸੀ, ਜਾਨੋਂ ਮਾਰਨਾ।
ਤੁਹਾਡੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਹੋਇਆ ਸੀਗਾ?
ਹਾਂਜੀ, ਅਸੀਂ ਨਿੱਕੇ ਨਿੱਕੇ ਹੈਗੇ ਸੀ, ਅਸੀਂ 2.5 ਸਾਲਾਂ ਦੇ।
ਨਿੱਕੇ ਨਿੱਕੇ ਗਏ ਸੀ, ਰਾਤ ਬੈਠੇ ਰਹੇ ਤੇ ਪਿਓ ਨੇ ਮਾਲ ਤੇ ਇੰਨਾ ਟਾਈਮ ਨਾਲ ਮਾਰ ਦਿੱਤਾ।
ਮੈਂ ਇੱਕ ਮੇਰਾ ਛੋਟਾ ਭਰਾ ਤਾਂ ਹੋਇਆ ਹੀ ਬਾਅਦ ਚ।
ਹਜ਼ਾਰਾ ਸਿੰਘ ਵਾਲਾ ਜਿਹੜੇ ਲੜਾਈ ਝਗੜਾ ਹੋਇਆ ਤੇ ਉਹਦੇ ਵਿੱਚ ਸਰ ਕੀ ਹੈ?
ਇੱਕ ਸਾਡੇ ਕੋਲੇ ਥਾਣਾ ਮਮਦੋਟ ਵਿਖੇ ਇਤਲਾਹ ਆਈ ਸੀ ਕਿ ਹਜ਼ਾਰਾ ਸਿੰਘ ਵਾਲੇ ਪਿੰਡ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਝਗੜਾ ਹੋਇਆ, ਜਿਸ ਸੰਬੰਧੀ ਦੋਵਾਂ ਧਿਰਾਂ ਦੇ ਕੁਝ ਵਿਅਕਤੀ ਹਸਪੀਟਲ ਦਾਖਲ ਨੇ। ਫਿਲਹਾਲ ਦੀ ਘੜੀ ਸਾਡੇ ਕੋਲ ਕੋਈ ਐਮਐਲਆਰ ਮਸੂਲ ਨਹੀਂ ਹੋਈ, ਇਤਲਾਹ ਹੀ ਇਕੱਲੀ ਮਸੂਲ ਹੋਈ ਆ। ਐਮਐਲਆਰ ਮਸੂਲ ਹੋਣ ਤੇ ਮੈਂ ਬਿਆਨ ਦਰਜ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।